ਪਿੱਤਰ ਦੇ ਪਾਪਾ ਗੁਰਦਿੱਤਾ ਪਬਲਿਕ ਸਕੂਲ ਡੂਮੇਵਾਲ ਵਿਕੇ ਅੱਜ ਲੋਕ ਪੁਰ ਸਰਦਾਰ ਬੱਲੇ ਭਾਈ ਪਟੇਲ ਜੀ ਦੀ ਜਨਮ ਦਿਵਸ ਬੜੇ ਉਤਸ਼ਾਹ ਦੇ ਨਾਲ ਮਨਾਇ ਗਈ ਇਸ ਮੌਕੇ ਤੇ ਮੇਰਾ ਯੁਵਾ ਭਾਰਤ ਰੂਪ ਨਗਰ ਦੀ ਟੀਮ ਦੇ ਵੱਲੋਂ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਵਿਦਿਆਰਥੀਆਂ ਲਈ ਕਵਿਜ਼ ਮੁਕਾਬਲੇ ਲੈਕਚਰ ਡਰਾਇੰਗ ਅਤੇ ਸੁੰਦਰ ਲਿਖਾਈ ਦੇ ਮੁਕਾਬਲੇ ਆਯੋਜਿਤ ਕੀਤੇ ਗਏ ਵਿਦਿਆਰਥੀਆਂ ਨੇ ਬੜੇ ਉਤਸ਼ਾਹ ਤੇ ਜਜ਼ਬੇ ਦੇ ਨਾਲ ਭਾਗ ਲੈ ਕੇ ਸਰਦਾਰ ਪਟੇਲ ਜੀ ਦੀ 150ਵੀਂ ਜਨਮ ਦਿਵਸ ਤੇ ਸ਼ਤਾਨਤੀ ਭੇਟ ਕੀਤੀ ਸਮਾਗਮ ਦੌਰਾਨ ਪੱਧਾਰਥੀਆਂ ਨੂੰ ਪਟੇਲ ਜੀ ਦੇ ਜੀਵਨ ਤੇ ਕਾਰਜਾਂ ਬਾਰੇ ਵਿਸਥਾਰਪੂਰਵਕ ਜਾਣਕਾਰੀ ਪ੍ਰਦਾਨ ਕੀਤੀ ਗਈ। ਇਸ ਮੁਕੇ ਉੱਤੇ ਸੇਸ਼ਤੌਰ ਤੇ ਪਹੁੰਚੇ ਮੁੱਖ ਮਹਿਮਾਨ ਜ਼ਿਲ੍ਹਾ ਭਾਜਪਾ ਪ੍ਰਧਾਨ ਅਜੀਤ ਵੀਰ ਸਿੰਘ ਨਾਲਪੁਰਾ, ਐਡਵੋਕੇਟ ਨਿਪਨ ਸੋਨੀ, ਐਡਵੋਕੇਟ ਅਮਨਵੀਰ ਸਿੰਘ ਕਾਬੜਵਾਲ, ਕਪਿਲ ਜੋਸ਼ੀ ਅਤੇ ਸाहिल ਗੁਲੀ ਜੱਜ ਸ਼ਾਮਲ ਹੋਏ। ਇਹਨਾਂ ਨੇ ਆਪਣੇ ਸਮੋਦਨ ਦੌਰਾਨ ਕਿਹਾ ਕਿ ਸਰਦਾਰ ਵੱਲ ਭਾਈ ਪਟੇਲ ਜੀ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਜੋ ਬਲਦਾਨ ਦਿੱਤਾ ਉਹ ਹਮੇਸ਼ਾ ਯਾਦਗਾਰ ਰਹੇਗਾ। ਉਨਹਾਂ ਨੇ ਕਿਹਾ ਕਿ ਵਿਦਿਆਰਥੀਆਂ ਨੂੰ ਪਟੇਲ ਜੀ ਵਰਗੀਆਂ ਮਹਾਨ ਸ਼ਖਸੀਅਤਾਂ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ ਤਾਂ ਜੋ ਉਹ ਵੀ ਦੇਸ਼ ਦੀ ਨਿਰਮਾਣ ਪ੍ਰਕਿਰਿਆ ਵਿੱਚ ਆਪਣਾ ਯੋਗਦਾਨ ਦੇ ਸਕਣ। ਸਮਾਗਮ ਦੌਰਾਨ ਸਕੂਲ ਦੇ ਡਾਇਰੈਕਟਰ ਤੇ ਪ੍ਰਿੰਸੀਪਲ ਰਜਿੰਦਰ ਕਿਸਾਨਾ ਨੇ ਮੀਰਾ ਜੁਵਾ ਭਾਰਤ ਨਗਰ ਦੀ ਟੀਮ ਅਤੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਅਤੇ ਨਾਲ ਹੀ ਪ੍ਰਤੀਯੋਗਤਾਵਾਂ ਵਿੱਚ ਸ਼ਾਨਦਰ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ ਸਰਟੀਫਿਕੇਟ ਪ੍ਰਦਾਨ ਕੀਤੇ ਗਏ। ਇਸ ਪ੍ਰੋਗਰਾਮ ਦਾ ਸੰਚਾਲਨ ਕੋਆਰਡੀਨੇਟਰ ਸੰਜੀਵ ਕੁਮਾਰ ਅਧਿਆਪਕ ਸਪੀਰ ਸਿੰਘ ਅਤੇ ਮੰਦੀਪ ਸਿੰਘ ਨੇ ਬਖੂਬੀ ਕੀਤਾ ਇਸ ਦੌਰਾਨ ਉਦਾਸ ਮੁੱਚਾ ਸਾਹਬ ਅਤੇ ਵਿਦਿਆਰਥੀ ਹਾਜ਼ਰ ਸਨ ਮੇਰਾ ਪੰਜਾਬ న్యూਸ ਲਈ ਪ੍ਰਦੀਪ ਧੀਮਾਨ ਦੀ ਰਿਪੋਰਟ ਅੱਜ ਪਿੰਡ ਡੂਮੇਵਾਲ ਦੇ ਵਿੱਚ ਜੀ ਗੁਰਦਿਤਾ ਸਕੂਲ ਦੇ ਵਿੱਚ ਬੱਚਿਆਂ ਦੇ ਰੁੱਗਰੂ ਹੋਣ ਦਾ ਮਾਪਾ ਮਿਲਿਆ ਮੈਂ ਆਪ ਦੇ ਮਾਧਿਮ ਰਹੀਂ ਧੰਨਵਾਦ ਕਰਨਾ ਚਾਹੁੰਦਾ ਹਾਂ ਪ੍ਰਧਾਨ ਮੰਤਰੀ ਜੀ ਕਹਿੰਦੇ ਇਹਨਾਂ ਨੇ ਕਿ ਇਸ ਦਿਨ ਨੂੰ ਯੂਨੀਟੀ ਡੇ ਦੇ ਨਾਮ ਦੇ ਉੱਤੇ ਜਿਹੜਾ ਹੈਗਾ ਪੂਰੇ ਦੇਸ਼ ਦੇ ਵਿੱਚ ਮਨਾਉਣ ਦਾ ਸੰਕਲਪ ਚੱਕਿਆ ਹੈ ਬਹੁਤ ਅੱਛੀ ਗੱਲ ਹੈ ਸੁਭਾਸ਼ ਚੰਦਰ ਬੋਸ ਵਰਗੇ ਭਾਈ ਪਟੇਲ ਵਰਗੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਕੰਟਰੀਬਿਊਸ਼ਨ ਕੀਤੀ ਐਸੀ ਸ਼ਖਸੀਅਤਾਂ ਦਾ ਬੱਚਿਆਂ ਦੇ ਵਿੱਚ ਉਸ ਹਿਸਟਰੀ ਨੂੰ ਲੈ ਕੇ ਜਾਣਾ ਬੱਚਿਆਂ ਨੂੰ ਉਸ ਹਿਸਟਰੀ ਨਾਲ ਜਾਣੂ ਕਰਾਉਣਾ ਤੇ ਇਹਨਾਂ ਬੱਚਿਆਂ ਲਈ ਬਹੁਤ ਵੱਡੀ ਇੰਸਪੀਰੇਸ਼ਨ ਹੈ ਸੋ ਮੈਂ ਧੰਨਵਾਦ ਕਰਦਾ ਭਾਰਤ ਸਰਕਾਰ ਦਾ ਜਿਹਨੇ ਕਿ ਇਹ ਪ੍ਰੋਗਰਾਮ ਪਿੰਡ ਪਿੰਡ ਰੱਖਣ ਦੀ ਸਕੂਲ ਪਿੰਡ ਵਿੱਚ ਸਕੂਲਾਂ 'ਚ ਰੱਖਣ ਦੀ ਜਿਹੜਾ ਹੈਗਾ ਇਨੀਸ਼ੀਏਟਿਵ ਬਣਾਇਆ ਮੈਂ ਆਪਣੇ ਆਪ ਨੂੰ ਭਾਗੀਸ਼ਾਲੀ ਮਹਿਸੂਸ ਕਰਦਾ ਕਿ ਐਸੀ ਸ਼ਖਸੀਅਤ ਦਾ ਜਦੋਂ ਹੈਗਾ ਆਰਣ ਮੈਨ ਆਫ ਇੰਡੀਆ ਦੇ ਬਾਰੇ ਜਦੋਂ ਮੌਕਾ ਮਿਲਿਆ ਉਹਨਾਂ ਦੀ ਸ਼ਤਾਬਦੀ ਮਨਾਉਣ ਦਾ ਮੌਕਾ ਮਿਲਿਆ ਤੇ ਮੈਂ ਇੱਥੇ ਪਿੰਡ ਚਾਪੜੀ ਸਕੂਲ ਵਿੱਚ ਬੱਚਿਆਂ ਦਾ ਹਾਜ਼ਰੀ ਹਾਂ ਅੱਜ ਸਰਦਾਰ ਵੱਲਭ ਭਾਈ ਪਟੇਲ ਦੀ 150ਵੀਂ ਜਨਮ ਦਿਤੀ ਬਾਬਾਗੜਾ ਤਪਾਲੇ ਸਕੂਲ ਦੇ ਮੌਕੇ ਤੇ ਬਣਾਈ ਗਈ ਜਿਸ ਵਿੱਚ ਮੇਰਾ ਜੋਬਾ ਭਾਰਤ ਪ੍ਰੋਪਰਟੀ ਟੀਮ ਅਤੇ ਉਹਦੇ ਵਿੱਚ ਮੁੱਖ ਮਹਿਮਾਨ ਅਜੀਬ ਵੀਰ ਲਾਲਪਾਲ ਐਡਵੋਕੇਟ ਨੀਪਕ ਸੋਨੀ ਆਦੀ ਸ਼ਾਹੂਨ ਸੰ ਤੇ ਸਕੂਲ ਦੇ ਵਿੱਚ ਇਸ ਪ੍ਰੋਗਰਾਮ ਲਈ ਲੈਕਚਰ ਕਵਿਜ਼ ਕੰਪੀਟੀਸ਼ਨ ਡਰਾਇੰਗ ਐਂਡ ਰਾਈਟਿੰਗ ਕੰਪੀਟੀਸ਼ਨ ਕਰਵਾਏ ਗਏ ਸੋ ਮੇਰਾ ਇਨਵੀਟੇਸ਼ਨ ਮੁੱਖ ਮਹਿਮਾਨ ਦਾ ਹਾਂ ਤਬ ਦੇ ਪਹੁੰਚਣ ਲਈ ਬਹੁਤ ਬਤਨਵਾਦ